ਤਰਸੇਮ ਚੁੰਬਰ ਜੀ, ਕੁਲਵਿੰਦਰ ਬੈਂਸ ਜੀ, ਬਲਵਿੰਦਰ ਬੰਗਾ ਜੀ, ਸੰਤ ਰਾਮਾਨੰਦ ਜੀ ਵੈਲਫੇਅਰ ਸੁਸਾਇਟੀ ਹਰੀਆਬਾਦ, ਮਹਿੰਦਰ ਸੰਧੂ ਜੀ ਮਹੇੜੂ ਲੇਖਕ, ਉਹ ਵੀ ਅੱਜ ਸਾਡੇ ਵਿੱਚ ਪਹੁੰਚੇ ਨੇ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਅਸੀਂ ਕਿਸੇ ਵੀ ਮਜ਼ਹਬ ਨੂੰ ਨਿੰਦਦੇ ਨਹੀਂ, ਕਿਸੇ ਧਰਮ ਦੀ ਨਿੰਦਿਆ ਨਹੀਂ ਕਰਦੇ। ਕਿਸੇ ਗੁਰੂ ਨੂੰ, ਕਿਸੇ ਦੇ ਪੀਰ ਨੂੰ, ਕਿਸੇ ਦੇ ਮੁਰਸ਼ਿਦ ਨੂੰ, ਜਿਸ ਕਿਸੇ ਦੀ ਵੀ ਜਿਸ ਕਿਸੇ ਤੇ ਆਸਥਾ ਹੈ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਨਾ ਸਾਡੇ ਗੁਰੂਆਂ ਨੇ ਸਾਨੂੰ ਇਹ ਗੱਲਾਂ ਜਾਂ ਇਹ ਚੀਜ਼ਾਂ ਸਿਖਾਈਆਂ ਨੇ। ਜਿਨ੍ਹਾਂ ਦੇ ਵਾਸਤੇ ਉਹ ਹੁਕਮਨਾਮਾ ਜਾਰੀ ਹੋਇਆ ਜਾਂ ਜਿਸ ਵੀ ਧਰਮ ਦਾ, ਜਿਸ ਵੀ ਮਜ਼ਹਬ ਦਾ ਉਹ ਅਕਾਲ ਤਖਤ ਹੈ, ਉਹਨਾਂ ਨੂੰ ਮੁਬਾਰਕ ਹੈ। ਲੇਕਿਨ ਗੁਰੂ
ਸੋ ਨਿਰਭੈ। ਜੈ ਗੁਰਦੇਵ, ਜੈ ਗੁਰਦੇਵ, ਜੈ ਭੀਮ। ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਸ਼ਕਤੀ, ਡਾਕਟਰ ਭੀਮ ਰਾਓ ਅੰਬੇਡਕਰ ਸ਼ਕਤੀ, ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਸ਼ਕਤੀ, ਸਤਿਗੁਰੂ ਸਵਾਮੀ ਸਰਵਣ ਦਾਸ ਸ਼ਕਤੀ, ਸਰਬ ਭੀਮ ਭਗਵਾਨ ਸ਼ਕਤੀ। ਬੋਲੇ ਸੋ ਨਿਰਭੈ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਮਹਾਨ ਇਤਿਹਾਸਕ ਅਸਥਾਨ ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਸ਼੍ਰੋਮਣੀ ਮੰਦਰ ਧੰਨ ਧੰਨ ਸੰਤ ਰਵਿਦਾਸ ਜੀ, ਚੱਕ ਹਰਜੀ, ਜੀਟੀ ਰੋਡ ਫਗਵਾੜਾ, ਇਸ ਪਾਵਨ ਪਵਿੱਤਰ ਸਥਾਨ ਤੇ ਅੱਜ ਇੱਕ ਉਚੇਚੇ ਤੌਰ ਤੇ ਆਪਾਂ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਹਾਂ। ਜਿੰਨੀਆਂ ਵੀ ਜਥੇਬੰਦੀਆਂ, ਟਰਸਟ ਕਮੇਟੀਆਂ ਤੇ ਸਭਾਵਾਂ ਉਚੇਚੇ ਤੌਰ ਤੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਔਰ ਜਿੰਨੇ ਵੀ ਮਹਾਨ ਮਹਾਂਪੁਰਖ ਸੰਤ ਜਨ ਆਪੋ ਆਪਣੇ ਸਥਾਨਾਂ ਤੋਂ, ਡੇਰਿਆਂ ਤੋਂ, ਗੁਰੂ ਘਰਾਂ ਤੋਂ ਆਏ ਹੈ, ਉਹਨਾਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਹੈ। ਜਿੰਨੇ ਵੀ ਬੁੱਧੀਜੀਵੀ ਵਿਦਵਾਨ ਨੇ, ਗਿਆਤਾਵਾਨ ਲੋਕ ਨੇ ਔਰ ਪ੍ਰੀਚਰ ਨੇ, ਪ੍ਰਚਾਰਕ ਨੇ, ਲੈਕਚਰਾਰ ਨੇ, ਉਹਨਾਂ ਨੇ ਵੀ ਸ਼ਿਰਕਤ ਕੀਤੀ ਇਸ ਮੀਟਿੰਗ ਦੇ ਵਿੱਚ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ। ਪ੍ਰਿੰਟ ਮੀਡੀਆ ਔਰ ਇਲੈਕਟ੍ਰੋਨਿਕ ਮੀਡੀਆ ਜੋ ਕਿ ਸਾਡੀ ਗੱਲ ਨੂੰ ਜਨ ਜਨ ਤੱਕ ਪਹੁੰਚਾ ਰਿਹਾ, ਉਹ ਆਪਣੀਆਂ ਸੇਵਾਵਾਂ ਨਿਭਾ ਰਿਹਾ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ। ਤੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਭਾਵਾਂ ਦੇ ਵਿੱਚੋਂ ਮੇਨ ਮੇਨ ਬੁਲਾਰਿਆਂ ਨੇ ਅੱਜ ਦੇ ਵਿਸ਼ੇ ਤੇ ਅੱਜ ਦਾ ਜੋ ਏਜੰਡਾ ਸੀਗਾ, ਤੁਸ਼ ਬੁੱਧੀ ਦੇ ਮੁਤਾਬਕ ਆਪੋ ਆਪਣੇ ਵਿਚਾਰ ਦਿੱਤੇ ਔਰ ਮਹਾਂਪੁਰਖਾਂ ਨੇ ਵੀ ਬੜੇ ਹੀ ਸੁਚੱਜੇ ਢੰਗ ਦੇ ਨਾਲ, ਬੜੇ ਹੀ ਅੱਛੇ ਔਰ ਵਧੀਆ ਸਲੀਕੇ ਦੇ ਨਾਲ, ਬੜੀ ਵਿਦਵਤਾ ਦੇ ਨਾਲ ਅੱਜ ਦਾ ਜਿਹੜਾ ਵਿਸ਼ਾ ਸੀਗਾ ਉਹਦੇ ਤੇ ਬਹੁਤ ਵਧੀਆ ਵਿਚਾਰ ਚਰਚਾ ਕੀਤੀ ਗਈ ਹੈ। ਧੰਨਵਾਦ ਹੈ। ਤੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸਾਂ ਨੂੰ ਵੀ ਮਾਈਕ ਮਿਲਿਆ ਤੋ ਸਮਾਂ ਮਿਲਿਆ, ਧੰਨਵਾਦ ਹੈ। ਤੋ ਮੈਂ ਪਹਿਲਾਂ ਤਾਂ ਬੇਨਤੀ ਕਰਾਂਗਾ ਵੀ ਜਿੰਨੇ ਵੀ ਸੰਗਤ ਆਈ ਆ ਉਹ ਥੋੜਾ ਅੱਗੇ ਆਓ, ਅੱਗੇ ਆ ਜਾਓ, ਸ਼ਾਬਾਸ਼, ਅੱਗੇ ਆ ਜਾਓ। ਜਿਹੜੇ ਕੋਈ ਖੜੇ ਆ ਬੈਠ ਸਕਦੇ ਆ, ਬਹਿ ਜਾਓ। ਹੁਣ ਬੇਨਤੀ ਇਹ ਆ ਵੀ ਜਿੰਨੀ ਵੀ ਚਰਚਾ ਹੋਈ ਹੈ ਉਹਦਾ ਥੋੜਾ ਬੜਾ ਚੇਤਾ ਹੈ ਜਾਂ ਨਹੀਂ? ਕੋਈ ਦਿਲ ਦਿਮਾਗ 'ਚ ਗੱਲ ਹੈ ਜਾਂ ਨਹੀਂ? ਜਾਂ ਗੱਲਾਂ ਬਾਤਾਂ 'ਚ ਹੀ, ਜਾਂ ਖਾਣ ਪੀਣ 'ਚ, ਜਾਂ ਤੁਰਨ ਫਿਰਨ 'ਚ, ਜਾਂ ਉਹ ਆ ਗਿਆ ਇਹ ਚੱਲ ਗਿਆ, ਇੱਦਾਂ ਤਾਂ ਨਹੀਂ ਥੋੜਾ ਬੜਾ ਪੱਲੇ ਪਿਆ ਜਾਂ ਨਹੀਂ? ਬੋਲੋ। ਪਿਆ। ਤੋ ਧਿਆਨ ਦਿਓ, ਅੱਜ ਆਪਾਂ ਸਾਰੇ ਜਣੇ ਸਾਨੂੰ ਇੱਥੇ ਇਕੱਤਰਿਤ ਹੋਣ ਦਾ ਮਕਸਦ ਕੀ ਆ, ਵਜ੍ਹਾ ਕੀ ਆ, ਕਾਰਨ ਕੀ ਆ, ਰੀਜ਼ਨ ਕੀ ਹੈ, ਇੱਥੇ ਕਿਉਂ ਇਕੱਠੇ ਹੋਣਾ ਪਿਆ? ਜਬ ਹੈ ਬਾਣ ਲਾਗਿਓ ਤਬੈ ਰੋਜ਼ ਕਰ। ਕਿਸੇ ਨੇ ਵੀ ਹੱਕ ਹਕੂਕ ਥਾਲੀ 'ਚ ਪਰੋਸ ਕੇ ਨਹੀਂ ਦੇਣੇ। ਧਿਆਨ ਦਿਓ, ਗੌਰ ਕਰਿਓ ਔਰ ਖਿਆਲ ਕਰਨਾ, ਕੱਲ ਤੱਕ ਤਾਂ ਤੂੰ ਸੀ ਜ਼ੀਰੋ, ਅੱਜ ਹੀਰੋ ਕਿੱਦਾਂ ਹੋ ਗਿਆ?
ਕੱਲ ਤੱਕ ਤਾਂ ਤੂੰ ਸੀ ਜ਼ੀਰੋ, ਅੱਜ ਹੀਰੋ ਕਿੱਦਾਂ ਹੋ ਗਿਆ? ਇਹ ਕਿਰਪਾ ਗੁਰੂ ਰਵਿਦਾਸ ਜੀ ਦੀ, ਚੌਂ ਬੰਦਿਆਂ 'ਚ ਬੈਠਣ ਜੋਗਾ। ਕੱਲ ਤੱਕ ਤਾਂ ਤੂੰ ਸੀ ਜ਼ੀਰੋ, ਅੱਜ ਹੀਰੋ ਕਿੱਦਾਂ ਹੋ ਗਿਆ? ਇਹ ਕਿਰਪਾ ਬਾਬਾ ਸਾਹਿਬ ਦੀ, ਚੌਂ ਬੰਦਿਆਂ 'ਚ ਬੈਠ ਕੇ ਖਲੋ ਕੇ ਬੋਲਣ ਜੋਗਾ ਹੋ ਗਿਆ। ਇੱਥੇ ਹੀ ਬਸ ਨਹੀਂ, ਐਵੇਂ ਤਾਂ ਨਹੀਂ ਡੀਸੀ ਅਤੇ ਜੱਜ ਬਣ ਗਏ। ਦੀਵੇ ਦੀਆਂ ਲੋਆਂ ਵਿੱਚ ਪੜ੍ਹੇ ਨੇ ਚਮਾਰ। ਭਾਵ ਮੁੱਢ ਤੋਂ ਯਤਨਸ਼ੀਲ ਆ, ਪ੍ਰਯਾਸ ਅਤੇ ਪ੍ਰਯਤਨ ਕਰਨ ਵਾਲੇ ਆ ਔਰ ਹਾਰਡ ਵਰਕ ਕਰਨ ਵਾਲੇ ਆ, ਮਿਹਨਤ ਮੁਸ਼ੱਕਤ ਕਰਨ ਵਾਲੇ ਆ। ਔਰ ਇਹ ਆਪਣਾ ਲਾਣਾ, ਆਪਣਾ ਸਮਾਜ, ਆਪਣਾ ਭਾਈਚਾਰਾ, ਆਪਣਾ ਕਬੀਲਾ ਆਪਣੇ ਗੁਰੂਆਂ ਦਾ ਸਤਿਕਾਰ ਕਰਦਾ ਆਇਆ, ਕਰ ਰਿਹਾ ਹੈ ਤੇ ਆਉਣ ਵਾਲੇ ਸਮੇਂ 'ਚ ਕਰਦਾ ਰਹੇਗਾ। ਇਹ ਦਿਲ ਦਿਮਾਗ ਦੇ ਵਿੱਚ ਸਾਰਿਆਂ ਦੇ ਗੱਲ ਹੋਣੀ ਚਾਹੀਦੀ। ਇਹ ਗੱਲ ਠੀਕ ਹੈ ਬਈ? ਸਾਡੇ ਦਾਦੇ, ਬਾਬੇ, ਪੜਦਾਦੇ, ਲੱਕੜ ਦਾਦੇ ਗੁਰੂ ਸਾਹਿਬਾਨਾਂ ਦਾ, ਮਹਾਨ ਸੂਰਵੀਰ ਯੋਧਿਆਂ ਦਾ, ਮਹਾਬਲੀਆਂ ਦਾ, ਪੈਗੰਬਰਾਂ ਦਾ, ਗੁਰੂ ਲੋਕਾਂ ਦਾ, ਸਤਿਗੁਰਾਂ ਦਾ ਸਨਮਾਨ ਸਤਿਕਾਰ ਕਰਦੇ ਆਏ ਹੈ। ਦਰਜਾ ਦਾ ਦਰਜਾ ਉਹਨਾਂ ਦੀਆਂ ਪੀੜ੍ਹੀਆਂ ਜੱਦੀ ਪੁਸ਼ਤੀ ਉਹ ਸਤਿਕਾਰ ਕਰਦੀਆਂ ਆਈਆਂ, ਕਰ ਰਹੇ ਔਰ ਕਰਦੇ ਰਹਾਂਗੇ। ਔਰ ਧਿਆਨ ਦੇਣਾ, ਸਾਡੇ ਉਹ ਗੁਰੂ ਆ, ਰਾਜ ਗੁਰੂ ਆ, ਕੁੱਲ ਗੁਰੂ ਆ ਤੇ ਗੁਰੂਆਂ ਦੇ ਗੁਰੂ ਆ ਤੇ ਜਗਤ ਗੁਰੂ ਆ। ਦੂਸਰੀ ਤੀਸਰੀ ਗੱਲ ਮਨਜ਼ੂਰੀ ਨਹੀਂ, ਸੁਣਨੀ ਨਹੀਂ, ਅਸੈਪਟ ਹੀ ਨਹੀਂ, ਪ੍ਰਵਾਨ ਹੀ ਨਹੀਂ। ਇਹ ਆਪ ਜੀ ਦੇ ਦਿਲ ਦਿਮਾਗ 'ਚ ਹੋਣਾ ਚਾਹੀਦਾ। ਔਰ ਧਿਆਨ ਦੇਣਾ, ਇਹ ਆ ਜਿਹੜਾ ਲੈਟਰ ਹੈ, ਆ ਜਿਹੜਾ ਲੈਟਰ ਹੈ ਜਿਹਦੇ ਪ੍ਰਤੀ ਆਪਾਂ ਸਾਰੇ ਚਿੰਤਤ ਆ, ਧਿਆਨ ਦਿਓ, ਆਪਾਂ ਫਿਕਰਮੰਦ ਹੋ ਕੇ ਤਦੇ ਇਹ ਉਦਮ ਉਪਰਾਲਾ ਕਰਨਾ ਪਿਆ। ਬਸ ਥੋੜੀ ਥੋੜੀ ਗੱਲ ਕੋਸ਼ਿਸ਼ ਕੀਤੀ ਗਈ ਆ ਮੰਚ ਤੋਂ ਬਈ ਜਿਹੜਾ ਖਾਲੀ ਥਾਵਾਂ ਹੋਮਵਰਕ ਆ ਉਹ ਪ੍ਰੋਪਰ ਕੰਪਲੀਟ ਕਰ ਲਿਆ ਜਾਏ। ਸੱਸੇ ਗੱਲ ਕਰ, ਨੌਹੇ ਕੰਨ ਕਰ, ਕਾਫੀ ਕੁਝ ਡਾਇਰੈਕਸ਼ਨ, ਗਾਈਡਲਾਈਨ, ਦਿਸ਼ਾ ਨਿਰਦੇਸ਼ ਇੱਥੋਂ ਮਿਲ ਚੁੱਕੇ ਆ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਕਰਨਾ ਕੀ ਚਾਹੀਦਾ। ਸ਼ੁਰੂ ਤੋਂ ਸਾਡੇ ਨਾਲ ਮਤਰੇਈ ਮਾਂ ਵਾਲਾ ਵਿਤਕਰਾ ਹੁੰਦਾ ਆਇਆ ਔਰ ਸਾਡੇ ਨਾਲ ਵਿਤਕਰਾ ਹੁੰਦਾ ਆਇਆ, ਹੋ ਰਿਹਾ ਔਰ ਅਗਾਂਹ ਇੱਦਾਂ ਚੱਲ ਰਿਹਾ ਉਹਨਾਂ ਦੇ ਹਿਸਾਬ ਨਾਲ। ਜਿੱਦਾਂ ਜਿੱਦਾਂ ਤੁਸੀਂ ਐਜੂਕੇਟਡ ਹੋਵੋਗੇ, ਜਿੱਦਾਂ ਜਿੱਦਾਂ ਆਪ ਦੇ ਹੱਥ 'ਚ ਕਲਮ ਆਏਗੀ, ਜਿੱਦਾਂ ਜਿੱਦਾਂ ਗੁਰੂਆਂ ਦੀ ਬਾਣੀ ਆਏਗੀ, ਜਿੱਦਾਂ ਜਿੱਦਾਂ ਤੁਸੀਂ ਸੰਤਾਂ ਮਹਾਪੁਰਸ਼ਾਂ ਦੇ ਚਰਨਾਂ 'ਚ ਜਾ ਕੇ ਉੱਥੋਂ ਡਾਇਰੈਕਸ਼ਨ, ਗਾਈਡਲਾਈਨ, ਦਿਸ਼ਾ ਨਿਰਦੇਸ਼ ਬਾਣੀ ਦੇ ਪ੍ਰਤੀ, ਇਤਿਹਾਸ ਦੇ ਪ੍ਰਤੀ, ਉਹਨਾਂ ਦੇ ਸੰਦੇਸ਼ਾਂ ਦੇ ਪ੍ਰਤੀ, ਉਹਨਾਂ ਦੇ ਮਿਸ਼ਨ ਦੇ ਪ੍ਰਤੀ, ਜਿਹੜਾ ਜਦੋਂ ਜਦੋਂ ਆਪਾਂ ਇਹ ਗੁਣ ਇਕੱਠੇ ਕਰਾਂਗੇ ਤੇ ਆਪਣੇ ਵਿੱਚ ਭੰਡਾਰ ਪੈਦਾ ਹੋਏਗਾ ਤੇ ਫਿਰ ਦੂਸਰੇ ਲੋਕਾਂ ਨੂੰ ਥੋੜੀ ਜਿਹੀ ਅਲਰਜੀ ਹੋਏਗੀ, ਕਿਉਂਕਿ ਇਹ ਕਹਿੰਦੇ ਵੀ ਇਹਨਾਂ ਦੇ ਦਾਦੇ ਪੜਦਾਦੇ ਬੁੱਧੀਆਂ ਕਰਦੇ ਆਏ ਆ। ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਜਦੋਂ ਮਰਜ਼ੀ ਬਾਣੀ ਪੜ੍ਹ ਲਿਓ ਵੀ ਇਹ ਬੁੱਧੀਆਂ ਕਰਦੇ ਆਏ ਆ ਤੇ ਬੁੱਧੀਆਂ ਤੇ ਹੀ ਰਹਿਣਗੇ, ਪਰ ਧਿਆਨ ਦੇਣਾ, ਉਹ ਸਮਾਂ ਗੁਜ਼ਰ ਗਿਆ, ਚਲੇ ਗਿਆ। ਤੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜਾ ਇਹ ਲੈਟਰ ਕੱਢਿਆ ਗਿਆ ਇਹ ਉਹਨਾਂ ਵਾਸਤੇ ਹੈ, ਜਿਵੇਂ ਦਵਿੰਦਰ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਦੱਸਿਆ। ਹਾਂ, ਸਾਨੂੰ ਥੋੜਾ ਜਿਹਾ ਅਲਰਟ ਹੋਣਾ ਚਾਹੀਦਾ, ਸੁਚੇਤ ਹੋਣਾ ਚਾਹੀਦਾ, ਐਕਟਿਵ ਹੋਣਾ ਚਾਹੀਦਾ ਔਰ ਸਾਨੂੰ ਸੋਚਣਾ ਚਾਹੀਦਾ। ਔਰ ਜਿਹੜੀ ਸਾਡੀ ਬੁੱਧੀ ਹੈ, ਜਿਹੜੀ ਸਾਡੀ ਅਲਰਜੀ ਹੈ, ਊਰਜਾ ਹੈ, ਉਹਦੇ ਵੱਲ ਧਿਆਨ ਦੇ ਕੇ ਇਹਦੇ ਵੱਲ ਡੀਪਲੀ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਕਿ ਅਸੀਂ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਪੂਰੀ ਦੁਨੀਆ 'ਚ, ਪੂਰੇ ਵਿਸ਼ਵ 'ਚ ਔਰ ਪੂਰੇ ਵਰਲਡ ਦੇ ਵਿੱਚ ਉਹ ਆਪਾਂ ਕਿਸ ਤਰੀਕੇ ਦੇ ਨਾਲ ਜਨ ਜਨ ਤੱਕ, ਘਰ ਘਰ, door to door, street by street, country by country ਪਹੁੰਚਾ ਸਕਦੇ ਹਾਂ। ਔਰ ਸਾਡੇ ਵਿੱਚ ਪ੍ਰੀਚਰ ਤੇ ਪ੍ਰਚਾਰਕ, ਆਪਰੇਟਰ ਹੋਣੇ ਚਾਹੀਦੇ ਜਿਹੜੇ ਕਿ ਸਾਨੂੰ ਗਾਈਡਲਾਈਨ, ਦਿਸ਼ਾ ਨਿਰਦੇਸ਼, ਡਾਇਰੈਕਸ਼ਨ ਦੇ ਸਕਣ, ਔਰ ਉਹਨਾਂ ਦੀ ਕੋਈ ਕਮੀ ਨਹੀਂ। ਸਿਰਫ ਇੰਨਾ ਆ ਵੀ ਸੱਪ ਨੂੰ ਥੋੜਾ ਜਿਹਾ ਵਹਿਮ ਆ, ਉਹਨੂੰ ਇੰਨਾ ਨਹੀਂ ਪਤਾ ਵੀ ਵਿੱਚ ਬਹੁਤ ਕਰੰਟ ਹੈ, ਬਹੁਤ ਜ਼ਹਿਰ ਆ, ਜੇ ਕਿਤੇ ਪਤਾ ਲੱਗ ਜੇ ਕਦੀ ਡੰਡਾ ਨਾ ਖਾਵੇ। ਬਹੁਤ ਕੁਝ ਮਹਾਰਾਜ ਦੀ ਕਿਰਪਾ ਦੇ ਨਾਲ, ਨੀਚ ਹੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਆਪਾਂ ਨੂੰ ਮਹਾਰਾਜ ਜੀ ਨੇ ਨਿਮਾਣਿਆਂ ਨੂੰ ਮਾਣ ਦਿੱਤਾ ਹੈ। ਛੰਨਾ ਢਾਰਿਆਂ, ਕੁੱਲੀਆਂ, ਕੱਖਾਂ ਕਾਨਿਆਂ ਤੇ ਘਾਹ ਫੂਸ ਦੀਆਂ ਛੰਨਾ ਢਾਰਿਆਂ ਚੋਂ ਗੁਜ਼ਾਰਾ ਕਰਨ ਵਾਲਾ ਸਮਾਜ, ਇਹਨਾਂ ਨੂੰ ਪੂਰਾ ਪਤਾ ਆ ਕਿ ਅਸੀਂ ਆਪਣੇ ਰਹਿਬਰਾਂ ਦਾ, ਗੁਰੂ ਸਾਹਿਬਾਨਾਂ ਦਾ ਸਤਿਕਾਰ ਕਿੱਦਾਂ ਕਰਨਾ ਹੈ। ਰਹੀ ਗੱਲ, ਆਪ ਦੇ ਚਰਨਾਂ 'ਚ ਬੇਨਤੀ ਹੈ, ਨੋਟ ਕਰਿਓ, ਮੈਂ ਉਹ ਗੱਲ ਨੂੰ ਥੋੜਾ ਜਿਹਾ ਨੇੜੇ ਲਿਆਉਣਾ ਚਾਹੁੰਦਾ ਬਈ ਮੱਕਾ ਸਾਊਦੀ ਅਰਬ ਦੇ ਵਿੱਚ ਹੈ, ਇਸਲਾਮ ਧਰਮ ਦਾ ਉਹ ਕੇਂਦਰੀ ਸਥਾਨ ਹੈ।
ਕੇਂਦਰੀ ਸਥਾਨ ਆ ਇਸਲਾਮ ਧਰਮ ਨੂੰ ਮੰਨਣ ਵਾਲੇ, ਉਹ ਆਪਣੀ ਆਸਥਾ ਰੱਖਦੇ ਹੈ ਔਰ ਉਹਨਾਂ ਦਾ ਕੋਈ ਨਾ ਕੋਈ ਕਾਨੂੰਨ ਕਾਇਦਾ ਆ, ਉਹਨਾਂ ਦੇ ਕੋਈ ਨਾ ਕੋਈ ਰੂਲ ਅਸੂਲ ਹੈ, ਉਹਨਾਂ ਦੇ ਕੋਈ ਨਿਯਮ ਆ ਔਰ ਉਹਨਾਂ ਦੀ ਹੋਲੀ ਬੁੱਕ ਹੈ, ਰਿਸਪੈਕਟ ਲੈਵਲ, ਭਾਵ ਉਹਨਾਂ ਦਾ ਕੋਈ ਨਾ ਕੋਈ ਗ੍ਰੰਥ ਹੈ। ਤੇ ਜੇ ਉਹਨਾਂ ਦਾ ਗ੍ਰੰਥ ਹੈ, ਉਹਦੀ ਜਗ੍ਹਾ ਉੱਥੇ ਕੋਈ ਹੋਰ ਰੱਖਿਆ ਜਾ ਸਕਦਾ? ਬੋਲੋ।
ਨਹੀਂ ਜੀ, ਨਹੀਂ ਜੀ।
ਸਾਰੇ ਨੇ ਜਵਾਬ ਦਿਓ। ਨਹੀਂ। ਧਿਆਨ ਦੇਣਾ, ਉਹਨਾਂ ਦਾ ਗ੍ਰੰਥ, ਉਹਨਾਂ ਦੀ ਹੋਲੀ ਬੁੱਕ ਉਹਨਾਂ ਨੂੰ ਸਨਮਾਨਯੋਗ ਹੋਏ, ਉਹਨਾਂ ਦਾ ਧਰਮ ਉਹਨਾਂ ਲਈ ਸਨਮਾਨਯੋਗ ਹੋਏ ਔਰ ਉਹਨਾਂ ਨੂੰ ਆਪਣੇ ਆਪ ਤੇ ਫਖਰ ਹੋਣਾ ਚਾਹੀਦਾ ਕਿ ਅਸੀਂ ਇਸਲਾਮ ਧਰਮ ਨੂੰ ਮੰਨਣ ਵਾਲੇ। ਫਖਰ ਨਾ ਕਹਿਣ, ਹਿੱਕ ਥਾਪੜ ਕੇ ਕਹਿਣ, ਛਾਤੀ ਪਿੱਟ ਪਿੱਟ ਕੇ ਕਹਿਣ, ਕਹਿਣ ਦਾ ਅਲਾਉ ਆ। ਦੂਸਰਾ, ਤੇ ਜੇਕਰ ਕੋਈ ਮੰਦਰ ਆ ਹਿੰਦੂ ਧਰਮ ਨੂੰ ਬਿਲੋਂਗ ਕਰਦਾ ਔਰ ਹਿੰਦੂ ਧਰਮ ਤੇ ਆਪਣੀ ਆਸਥਾ ਤੇ ਸ਼ਰਧਾ ਆ, ਉਹਦਾ ਪ੍ਰੇਮ ਆ, ਸਨੇਹ ਆ, ਲਗਾਓ ਆ, ਮੁਹੱਬਤ ਹੈ, ਉਹਨਾਂ ਮੰਦਰਾਂ ਦੇ ਵਿੱਚ ਉਹਨਾਂ ਦੇ ਕੋਈ ਨਾ ਕੋਈ ਧਾਰਮਿਕ ਗ੍ਰੰਥ ਹੈ ਜਾਂ ਨਹੀਂ? ਹੈਗੇ ਆ। ਤੇ ਫਿਰ ਉਹਨਾਂ ਦੀ ਵੀ ਕੋਈ ਨਾ ਕੋਈ ਮਰਜ਼ਾਦਾ ਆ, ਕੋਈ ਨਾ ਕੋਈ ਕਾਨੂੰਨ ਕਾਇਦਾ ਆ, ਜਿਹੜੇ ਕਿ ਉਹ ਸਾਰੇ ਇਨ ਬਿਨ ਉਹਨਾਂ ਦੀ ਪਾਲਣਾ ਕਰਦੇ ਆ। ਔਰ ਧਿਆਨ ਦੇਣਾ, ਬੋਧੀਆਂ ਦਾ ਵੀ ਤਾਂ ਕੋਈ ਨਿਯਮ ਹੋਏਗਾ, ਜੈਨੀਆਂ ਦਾ ਵੀ ਕੋਈ ਨਿਯਮ ਹੋਏਗਾ, ਔਰ ਇੱਥੋਂ ਤੱਕ ਉਹਨਾਂ ਦੇ ਵੀ ਤਾਂ ਕੋਈ ਨਾ ਕੋਈ ਗ੍ਰੰਥ ਹੋਣਗੇ। ਸਾਰਿਆਂ ਧਰਮਾਂ ਦਾ ਉਹ ਆਪੋ ਆਪਣੇ ਜਿੱਥੇ ਜਿੱਥੇ ਜੁੜੇ ਆ ਡਟੇ ਰਹਿਣ, ਸਨਮਾਨ ਸਤਿਕਾਰ ਆ। ਤੇ ਹੁਣ ਧਿਆਨ ਦਿਓ, ਸਿੱਖ ਧਰਮ ਹਰਿਮੰਦਰ ਸਾਹਿਬ ਉਹਨਾਂ ਦਾ ਕੇਂਦਰੀ ਸਥਾਨ ਹੈ ਤੇ ਉੱਥੇ ਆਦਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਤਾਂ ਫਿਰ ਉੱਥੇ ਉਹੀ ਪ੍ਰਕਾਸ਼ ਰਹਿਣਾ ਚਾਹੀਦਾ। ਸਿੱਖ ਧਰਮ ਵਾਲਿਆਂ ਨੂੰ ਖੁਸ਼ੀ ਹੋਣੀ ਚਾਹੀਦੀ ਆ ਵੀ ਸਾਡਾ ਧਰਮ ਪ੍ਰਫੁੱਲਤ ਹੋ ਰਿਹਾ ਹੈ ਔਰ ਉਹਦੇ ਰੂਲ ਅਸੂਲ ਆ, ਉਹਦੇ ਨਿਯਮ ਆ। ਉਹਨਾਂ ਨੂੰ ਕੋਈ ਇਹਦੇ ਵਿੱਚ ਕਮੀ ਪੇਸ਼ੀ ਆਈ ਆ ਤੇ ਤਦ ਉਹਨਾਂ ਨੇ ਇਹ ਲੈਟਰ ਕੱਢੇ, ਤਦ ਉਹਨਾਂ ਨੇ ਲੈਟਰ ਇਹ ਕੱਢਿਆ। ਉਹਨਾਂ ਦੇ ਵਿੱਚ ਕੋਈ ਮਾਈਨਸ ਪੁਆਇੰਟ, ਕੋਈ ਵੀਕ, ਕੋਈ ਘਾਟ ਮਹਿਸੂਸ ਹੋਈ ਹੈ, ਜਿਹਦੇ ਕਰਕੇ ਕੋਈ ਹੋ ਸਕਦਾ ਕੋਈ ਆਬਜੈਕਸ਼ਨ ਐਲੀਗੇਸ਼ਨ ਕਰਦਾ ਹੋਵੇਗਾ, ਤੇ ਉਹਨਾਂ ਨੇ ਲੈਟਰ ਕੱਢਿਆ ਤੇ ਉਹਨਾਂ ਦੀ ਜਿਹੜੀ ਮਾਨ ਮਰਜ਼ਾਦਾ ਹੈ, ਜੋ ਉਹਨਾਂ ਦੇ ਕਾਨੂੰਨ ਕਾਨੂੰਨ ਕਾਇਦੇ ਹੈ ਔਰ ਉਹ ਉਹਨਾਂ ਲਈ ਲਾਗੂ ਆ ਤੇ ਇਹ ਉਹਦੀ ਪਾਲਣਾ ਕਰਦੇ ਆ। ਧੰਨਵਾਦ ਹੈ। ਹੁਣ ਉੱਥੇ ਕੋਈ ਹੋਰ ਗ੍ਰੰਥ ਰੱਖਿਆ ਜਾ ਸਕਦਾ?
ਨਹੀਂ।
ਬੋਲੋ।
ਨਹੀਂ।
ਓਏ ਉੱਚੀ। ਨਹੀਂ। ਤੇ ਹੁਣ ਧਿਆਨ ਦੇਣਾ, ਧਿਆਨ ਦੇਣਾ, ਆਪਣੇ ਹਿਰਦੇ 'ਚ ਆਪਣੇ ਗੁਰੂ ਸਾਹਿਬਾਨ ਨੂੰ ਧਿਆ ਕੇ, ਮਨ ਦੇ ਵਿੱਚ ਵਸਾ ਕੇ ਇਹ ਬੇਨਤੀ ਕਰੋ ਕਿ ਦੱਸੋ ਬਈ ਆਪਣੀ ਆਸਥਾ ਤੇ ਸ਼ਰਧਾ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਤੇ ਰੱਖੀ ਹੋਈ ਆ ਜਾਂ ਨਹੀਂ? ਬੋਲੋ।
ਹੈਗੀ ਆ ਜੀ।
ਰੱਖੀ ਹੋਈ ਆ। ਤੇ ਆਪਣਾ ਕੇਂਦਰੀ ਸਥਾਨ ਕਿੱਥੇ ਹੈ?
ਕਾਂਸ਼ੀ।
ਬੋਲੋ ਜੀ।
ਕਾਂਸ਼ੀ।
ਕਾਂਸ਼ੀ ਬਨਾਰਸ ਹੈ। ਤੋ ਧਿਆਨ ਦੇਣਾ, ਉਹੀ ਆਪਣਾ ਕੇਂਦਰੀ ਸਥਾਨ ਆ, ਗੁਰੂ ਰਵਿਦਾਸ ਜੀ ਦੇ ਨਾਂ ਤੇ ਬਣਿਆ ਹੋਇਆ, ਜਨਮ ਸਥਾਨ ਤੇ ਬਣਿਆ ਹੋਇਆ। ਗੁਰੂ ਰਵਿਦਾਸ ਜੀ ਦੇ ਕਰੋੜਾਂ ਪ੍ਰਾਣੀ, ਕਰੋੜਾਂ ਸ਼ਰਧਾਲੂ ਪੂਰੇ ਵਰਲਡ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਕੁੱਲ ਕਾਇਨਾਤ ਦੇ ਵਿੱਚ ਜਿੱਥੇ ਜਿੱਥੇ ਵੀ ਰੋਜੀ ਰੋਟੀ ਲਈ ਮਹਾਰਾਜ ਦੇ ਪੈਰੋਕਾਰ, ਸ਼ਰਧਾਲੂ, ਸੇਵਕ ਉਹ ਗਏ ਹੋਏ ਆ ਤੇ ਆਪਣੀ ਆਸਥਾ ਤੇ ਸ਼ਰਧਾ ਰੱਖੀ ਹੋਈ ਹੈ, ਔਰ ਉਹਨਾਂ ਦਾ ਸਾਰਿਆਂ ਦਾ ਧਿਆਨ ਗੁਰੂ ਕੀ ਨਗਰੀ, ਜਨਮ ਸਥਾਨ ਸ਼੍ਰੀ ਗੋਵਰਧਨਪੁਰ, ਉੱਤਰ ਪ੍ਰਦੇਸ਼, ਕਾਂਸ਼ੀ ਦੇ ਵਿੱਚ ਉੱਥੇ ਟਿਕੀ ਹੋਈ। ਇਹ ਗੱਲ ਸੱਚੀ? ਅੱਜ ਦੀ ਤਰੀਕ ਦੇ ਵਿੱਚ ਉੱਥੇ ਕਿਸ ਗ੍ਰੰਥ ਦਾ ਪ੍ਰਕਾਸ਼ ਹੈ? ਬੋਲੋ।
ਸਤਿਗੁਰੂ ਰਵਿਦਾਸ ਅੰਮ੍ਰਿਤ ਬਾਣੀ ਦਾ।
ਇੱਕ ਵਾਰੀ ਫੇਰ ਬੋਲੋ।
ਸਤਿਗੁਰੂ ਰਵਿਦਾਸ ਅੰਮ੍ਰਿਤ ਬਾਣੀ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਹੈ। ਤੇ ਫਿਰ ਹੁਣ ਇਹਦੇ ਵੀ ਤਾਂ ਨਿਯਮ ਹੀ ਹੈ, ਇਹਦੇ ਵੀ ਰੂਲ ਅਸੂਲ ਆ, ਔਰ ਇਹਦਾ ਵੀ ਸਿਸਟਮ ਹੈ, ਕਾਨੂੰਨ ਹੈ, ਔਰ ਧਿਆਨ ਦੇਣਾ, ਇਹਦੀ ਵੀ ਮਰਜ਼ਾਦਾ ਹੈ। ਤੋ ਹੁਣ ਖਿਆਲ ਕਰਿਓ, ਧਿਆਨ ਦਿਓ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਜਿੰਨੀਆਂ ਵੀ ਸਭਾਵਾਂ, ਜਿੰਨੇ ਵੀ ਟਰਸਟ ਤੇ ਕਮੇਟੀਆਂ ਔਰ ਜਿੰਨੇ ਵੀ ਵਿਦਵਾਨ ਆਇਆ, ਤੁਸੀਂ ਸਾਰਿਆਂ ਨੇ ਇੱਕ ਦੂਜੇ ਨੂੰ ਸੁਨੇਹਾ ਦੇਣਾ, ਜਿਹੜੇ ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲੇ ਆ, ਬਾਬਾ ਸਾਹਿਬ ਨੂੰ ਮੰਨਣ ਵਾਲੇ ਆ, ਰਵਿਦਾਸੀਆ ਕੌਮ ਦੇ ਆਦਰਸ਼ੀ ਸੰਤ ਰਾਮਾਨੰਦ ਨੂੰ ਮੰਨਣ ਵਾਲੇ ਆ, ਔਰ ਜਿਨ੍ਹਾਂ ਦੀ ਆਸਥਾ ਆ ਵੀ ਸਾਡਾ ਕੇਂਦਰੀ ਸਥਾਨ ਸ਼੍ਰੀ ਗੋਵਰਧਨਪੁਰ, ਉੱਤਰ ਪ੍ਰਦੇਸ਼, ਬਨਾਰਸ ਹੈ। ਧਿਆਨ ਦੇਣਾ, ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਛੇ ਸੌ ਅਠਤਾਲੀਵਾਂ ਮਹਾਨ ਪ੍ਰਕਾਸ਼ ਦਿਹਾੜਾ ਗੁਰਪੁਰਬ ਆ ਰਿਹਾ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾਏਗਾ, ਔਰ ਪਹਿਲਾਂ ਵੀ ਮਨਾਏ ਜਾਂਦੇ ਆ, ਮਨਾਏ ਜਾਂਦੇ ਆ। ਤੇ ਹੁਣ ਤੁਹਾਡੇ ਚਰਨਾਂ 'ਚ ਬੇਨਤੀ ਹੈ ਹੱਥ ਜੋੜ ਕੇ ਸਾਰਿਆਂ ਨੂੰ, ਮਹਾਪੁਰਸ਼ਾਂ ਨੂੰ ਵੀ, ਬੁੱਧੀਜੀਵੀ ਵਿਦਵਾਨਾਂ ਨੂੰ ਵੀ, ਗਿਆਤਾਵਾਨ ਲੋਕਾਂ ਨੂੰ ਵੀ, ਔਰ ਪ੍ਰੀਚਰ ਤੇ ਪ੍ਰਚਾਰਕ ਲੈਕਚਰਾਰਾਂ ਨੂੰ ਵੀ ਤੇ ਜਥੇਬੰਦੀਆਂ ਨੂੰ ਵੀ, ਪੂਰੇ ਪੰਜਾਬ 'ਚ ਸੋਸ਼ਲ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ ਇਹ ਸੰਦੇਸ਼ ਦਿਓ ਬਈ ਗੁਰਪੁਰਬ ਜਦੋਂ ਮਨਾਉਣਾ ਜਾਂ ਗੁਰਪੁਰਬ ਤੋਂ ਬਾਅਦ ਕੋਈ ਵੀ ਸਮਾਗਮ ਮਨਾਉਣਾ, ਖੁਸ਼ੀ ਦਾ, ਗਮੀ ਦਾ, ਸਮਾਗਮ ਛੋਟਾ ਜਾਂ ਵੱਡਾ, ਜੇ ਤਾਂ ਆਜ਼ਾਦ ਹੋ ਕੇ ਮਨਾਉਣਾ, ਖੁਸ਼ ਹੋ ਕੇ ਮਨਾਉਣਾ, ਤਾਂ ਫੇਰ ਜਿਹੜੀ ਮਰਜ਼ਾਦਾ ਆਪਣੇ ਗੁਰੂਆਂ ਦੀ, ਸਤਿਗੁਰਾਂ ਦੀ, ਭਾਵ ਗੁਰੂ ਰਵਿਦਾਸ ਮਹਾਰਾਜ ਜੀ ਦੀ ਉੱਥੇ ਜਨਮ ਸਥਾਨ ਤੋਂ ਚੱਲ ਰਹੀ ਹੈ, ਤੇ ਉਹਦੇ ਮਰਜ਼ਾਦਾ ਦੇ ਤਹਿਤ ਉਹਦੇ ਅੰਦਰ ਰਹਿ ਕੇ ਮਨਾਇਆ ਜਾਏ। ਬਹੁਤ
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ।
ਇਹ ਪ੍ਰਣ ਕਰੋ, ਧਿਆਨ ਦੇਣਾ, ਉਹਨਾਂ ਦੀ ਦੌੜ 'ਚ ਫਸਣ ਦਾ ਕੋਈ ਫਾਇਦਾ ਨਹੀਂ, ਉਹਨਾਂ ਦੇ ਜੋੜਿਆਂ 'ਚ ਡਿੱਗਣ ਦਾ, ਤਰਲੇ ਤੱਪੇ ਤੇ ਮਿੰਨਤਾਂ ਤਰਨ ਦਾ ਕਰਨ ਦਾ ਕੋਈ ਫਾਇਦਾ ਨਹੀਂ। ਸੌ ਦਿਨ ਦੀ ਗੁਲਾਮੀ ਨਾਲੋਂ ਇੱਕ ਦਿਨ ਅਣਖਣਾ ਜੀਣਾ ਬਿਹਤਰ ਹੈ। ਤੇ ਤੁਸੀਂ ਗੁਰੂਆਂ ਲਈ, ਸਤਿਗੁਰਾਂ ਲਈ ਆਪਣਾ ਸਾਰਾ ਜੀਵਨ ਜਿਹੜਾ ਨਿਛਾਵਰ ਕਰਦੇ ਹੋ। ਪ੍ਰਣ ਕਰੋ ਕਿ ਜਿੰਨੇ ਵੀ ਆਉਣ ਵਾਲੇ ਸਮਾਗਮ ਆਪਣੇ ਘਰਾਂ 'ਚ ਆ, ਗੁਰੂ ਘਰਾਂ 'ਚ ਆ, ਔਰ ਉਹ ਅੰਮ੍ਰਿਤ ਬਾਣੀ ਦੀ ਹਜ਼ੂਰੀ 'ਚ ਹੋਣ, ਮਰਜ਼ਾਦਾ ਦੇ ਨਾਲ ਹੋਣ, ਤੇ ਬੜੇ ਪਿਆਰ ਨਾਲ ਤੁਸੀਂ ਕਰ ਸਕਦੇ ਹੋ। ਬੋਲੋ, ਇਹਦੇ ਲਈ ਰਾਜੀ ਹੈ? ਆਵਾਜ਼ ਘੱਟ ਹੈ, ਰਾਜੀ ਹੈ? ਹੋਣਗੇ। ਹੁਣ ਦੂਸਰੀ ਬੇਨਤੀ ਹੋਰ ਸੁਣ ਲਓ, ਉਹੀ ਰਾਗੀ ਢਾਡੀ, ਉਹੀ ਕਲਾਕਾਰ, ਉਹੀ ਪ੍ਰਚਾਰਕ ਤੇ ਉਹੀ ਬੁੱਧੀਜੀਵੀ ਵਿਦਵਾਨ, ਲੈਕਚਰਾਰ, ਪ੍ਰੀਚਰ, ਉਹੀ ਬੁਲਾਇਓ ਜਿਹੜਾ ਗੁਰੂ ਰਵਿਦਾਸ ਜੀ ਨੂੰ ਗੁਰੂ ਕਹਿੰਦਾ ਹੋਵੇ।
ਦਾਸ ਮਹਾਰਾਜ ਕੀ।
ਇਹ ਗੱਲ ਠੀਕ ਹੈ? ਉਹੀ ਰਾਗੀ ਢਾਡੀ, ਕਲਾਕਾਰ, ਸਿੰਗਰ, ਕੀਰਤਨ ਵਾਲਾ ਔਰ ਪਾਠ ਕਰਨ ਵਾਲਾ ਉਹੀ ਬੁਲਾਓ ਜਿਹੜਾ ਗੁਰੂ ਰਵਿਦਾਸ ਜੀ ਨੂੰ ਗੁਰੂ ਕਹਿੰਦਾ ਹੋਵੇ, ਸਤਿਕਾਰ ਕਰਦਾ ਹੋਵੇ, ਇੱਜ਼ਤ ਮਾਣ ਕਰਦਾ ਹੋਵੇ, ਉਹਦੇ ਅੰਦਰ ਦਿਲੀ ਭਾਵਨਾ ਹੋਵੇ, ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਏ। ਤਾਂ ਆਹ ਜਿਹੜਾ ਹੁਕਮਨਾਮਾ ਆ, ਇਹ ਆਪਣੇ ਤੇ ਲਾਗੂ ਨਹੀਂ ਹੁੰਦਾ, ਇਹ ਉਹਨਾਂ ਤੇ ਆ ਇਹ ਜਿਨ੍ਹਾਂ ਨੇ ਇਹ ਪ੍ਰਚਾਰ ਪ੍ਰਸਾਰ ਕਰਦੇ ਆ। ਇਸ ਲਈ ਉਹਦਾ ਅਲਰਟ ਰਹੋ, ਸੁਚੇਤ ਰਹੋ। ਹਾਂ, ਪ੍ਰੀਚਰ ਪੈਦਾ ਕਰੋ, ਪ੍ਰਚਾਰਕ ਪੈਦਾ ਕਰੋ, ਲੈਕਚਰਾਰ ਪੈਦਾ ਕਰੋ, ਗਿਆਨੀ ਧਿਆਨੀ ਪੈਦਾ ਕਰੋ, ਔਰ ਇੱਥੋਂ ਤੱਕ ਰਾਗੀ ਢਾਡੀ ਪਾਠੀ ਪੈਦਾ ਕਰੋ। ਕਿਸੇ ਦੀਆਂ ਮਿੰਨਤਾਂ ਕਰਨੀਆਂ ਨਾ ਪੈਣ। ਕੀ ਨਹੀਂ ਕਰ ਸਕਦੇ, ਕੀ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ, ਤੁਸੀਂ ਕਰ ਸਕਦੇ ਐ। ਤੇ ਜਦ ਰਾਮਾਨੰਦ ਜੀ ਕਰ ਸਕਦੇ ਐ, ਤਾਂ ਤੁਸੀਂ ਤਾਂ ਉਹਨਾਂ ਦੀ ਗੁੜਤੀ ਲਈ।
ਜਦ ਉਹ ਕਰ ਸਕਦੇ ਆ ਤਾਂ ਤੁਸੀਂ ਉਹਨਾਂ ਦੇ ਅਨੁਯਾਈ ਆ, ਪੈਰੋਕਾਰ ਆ, ਸ਼ਰਧਾਲੂ ਆ। ਸਾਡਾ ਕੇਂਦਰੀ ਸਥਾਨ ਸ਼੍ਰੀ ਗੋਵਰਧਨਪੁਰ ਉੱਤਰ ਪ੍ਰਦੇਸ਼, ਜਨਮ ਸਥਾਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੈ। ਉੱਥੋਂ ਜੋ ਵੀ ਹੁਕਮਨਾਮਾ ਆਏਗਾ ਉਹਨੂੰ ਆਪਾਂ ਸਾਰੇ ਇਨਮਿਨ ਉਹਦੀ ਪਾਲਣਾ ਕਰੀਏ, ਪਾਲਣਾ ਕਰੀਏ। ਹੁਣੇ ਹੁਣੇ ਦਵਿੰਦਰ ਜੀ ਕਹਿ ਕੇ ਹਟੇ ਨੇ ਵੀ ਉੱਥੋਂ ਇਸੇ ਤਰ੍ਹਾਂ ਦੇ ਮੈਸੇਜ ਕੋਈ ਨਾ ਕੋਈ ਸਮਾਜ ਲਈ, ਕੌਮ ਲਈ ਅੱਗੇ ਵਧਣ ਲਈ, ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਉੱਥੋਂ ਕੋਈ ਨਾ ਕੋਈ ਹੁਕਮਨਾਮਾ ਜਾਰੀ ਹੁੰਦਾ ਰਹੇਗਾ। ਜਦੋਂ ਵੀ ਕਿਤੇ ਸਮਾਜ ਤੇ, ਕੌਮ ਤੇ, ਲਾਣੇ ਤੇ, ਭਾਈਚਾਰੇ ਤੇ, ਆਪਣੇ ਕਬੀਲੇ ਤੇ ਕੋਈ ਕਿਸੇ ਵੀ ਕਿਸਮ ਦੀ ਕੋਈ ਖਤਰੇ ਦੇ ਬੱਦਲ ਮੰਡਰਾਉਂਦੇ ਆ, ਤਾਂ ਤੁਸੀਂ ਮਹਾਂਪੁਰਸ਼ਾਂ ਦੇ ਕੋਲ ਜਾ ਕੇ ਬੇਨਤੀ ਕਰੋ, ਉਹਨਾਂ ਦੇ ਨਾਲ ਤਾਲਮੇਲ ਕਰੋ, ਸੰਪਰਕ ਕਰੋ, ਟਰਸਟ ਨਾਲ, ਕਮੇਟੀ ਨਾਲ, ਕੋਈ ਨਾ ਕੋਈ ਜ਼ਰੂਰ ਹੱਲ ਨਿਕਲੇਗਾ। ਤੋ ਇਸ ਲਈ ਗੁਰਮੁਖ ਪਿਆਰਿਓ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਦਾਸ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਇਹੀ ਬੇਨਤੀ ਆ ਵੀ ਖਿਆਲ ਰੱਖਿਓ, ਧਿਆਨ ਰੱਖਿਓ ਬਈ ਅਸੀਂ ਉਦਾਂ ਦੇ ਰਾਗੀ ਢਾਡੀ ਬੁਲਾਉਣੇ ਹੀ ਨਹੀਂ ਜਿਨ੍ਹਾਂ ਦੇ ਅੰਦਰ ਹੋ ਰਿਹਾ ਤੇ ਬਾਹਰ ਕੁਝ ਹੋ ਰਿਹਾ। ਨਾਲੇ ਪੈਸੇ ਦਿੰਦੇ ਆ, ਨਾਲੇ ਮਿੰਨਤਾਂ ਕਰਦੇ ਆ, ਫਿਰ ਬਾਅਦ ਚ ਅੰਦਰੋਂ ਅੰਦਰੀ ਬਿਸ ਘੋਲਦੇ ਆ, ਦਾ ਫਾਇਦਾ ਕੋਈ ਨਹੀਂ, ਫਾਇਦਾ ਕੋਈ ਨਹੀਂ। ਇਸ ਕਰਕੇ ਭਾਵੇਂ ਪ੍ਰੋਗਰਾਮ ਛੋਟਾ ਹੋਵੇ ਲੇਕਿਨ ਵਧੀਆ ਮਨਾਓ। ਜਿੰਨੀ ਕੁ ਹੈਸੀਅਤ ਆ, ਜਿੰਨੀ ਕੁ ਫੁਰਸਤ ਆ, ਜਿੰਨੀ ਕੁ ਹਿੰਮਤ ਆ, ਤੁਸੀਂ ਆਜ਼ਾਦ ਹੋ ਕੇ ਮਨਾਓ, ਆਜ਼ਾਦ ਹੋ ਕੇ ਮਨਾਓ, ਖੁਸ਼ੀ ਨਾਲ ਮਨਾਓ, ਪਿਆਰ ਸਤਿਕਾਰ ਸਦ ਭਾਵਨਾ ਨਾਲ ਮਨਾਓ, ਰਲ ਮਿਲ ਕੇ ਮਨਾਓ। ਆ ਸਾਰੇ ਮਹਾਂਪੁਰਸ਼ ਆ। ਆ ਬਾਬਾ ਜੀ ਕਹਿੰਦੇ ਮੈਨੂੰ ਭਾਵੇਂ ਦਿਨ ਰਾਤ ਲਾਈ ਰੱਖੋ। ਭਾਵ ਇਹ ਦੇਖਣ ਨੂੰ ਕੱਲੇ ਕੱਲੇ ਆ, ਜਿੱਦਾਂ ਬਾਗ ਦੇ ਵਿੱਚ ਫੁੱਲ ਆ, ਇਹਨਾਂ ਦੇ ਵਿੱਚ ਸੁਗੰਧੀ ਸਾਰਿਆਂ ਦੀ ਪੂਰੀ ਹੈ ਤੇ ਇੱਕੋ ਜਿਹੀ ਹੈ, ਇੱਕੋ ਜਿਹੀ ਹੈ। ਤੇ ਵੇਖਣ ਨੂੰ ਇਹ ਮੂਰਤਾਂ ਕੱਲੀਆਂ ਕੱਲੀਆਂ ਆ, ਲੇਕਿਨ ਇਹਨਾਂ ਦੇ ਵਿੱਚ ਜਿਹੜੀ ਖੁਸ਼ਬੂ ਗੁਰੂ ਰਵਿਦਾਸ ਜੀ ਦੀ ਆ ਉਹ ਹੈਗੀ ਆ, ਉਹਦਾ ਆਨੰਦ ਲਓ। ਧੰਨਵਾਦ ਆ ਟਰਸਟ ਕਮੇਟੀਆਂ ਦਾ, ਸਭਾਵਾਂ ਦਾ, ਬੁੱਧੀਜੀਵੀਆਂ ਦਾ, ਵਿਦਵਾਨਾਂ ਦਾ ਔਰ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਸਮਾਂ ਕੱਢਿਆ। ਠੀਕ ਆ, ਚਿੰਤਾ ਦਾ ਵਿਸ਼ਾ ਆ, ਇਹ ਹੋਣਾ ਚਾਹੀਦਾ ਸਮੇਂ ਸਮੇਂ ਤੇ ਧਿਆਨ ਦੇਣਾ। ਇਹ ਇਹ ਤਾਂ ਹਾਲੇ ਅੱਗੇ ਆ, ਆਉਣ ਵਾਲੇ ਸਮੇਂ 'ਚ ਮੈਂ ਰਹਾ ਨਾ ਰਹਾ, ਇਦਾਂ ਦੀਆਂ ਕੰਡੀਸ਼ਨਾਂ ਹੋਰ ਆਉਣਗੀਆਂ, ਚਿੰਤਾ ਰੱਖਿਓ। ਇਸ ਕਰਕੇ ਸਾਨੂੰ ਉਧਰ ਧਿਆਨ ਦੇਣ ਦੀ ਲੋੜ ਨਹੀਂ, ਬਸ ਸਾਨੂੰ ਆਪਣੇ ਧਰਮ ਨੂੰ ਫੈਲਾਉਣਾ, ਆਪਣੇ ਮਿਸ਼ਨ ਨੂੰ ਫੈਲਾਉਣਾ, ਗੁਰੂ ਰਵਿਦਾਸ ਜੀ ਦੀ ਵਿਚਾਰਧਾਰਾ ਨੂੰ ਫੈਲਾਉਣਾ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਸ਼ਕਤੀ, ਰਵਿਦਾਸੀਆ ਗੋਂਦੇ ਵਰਸ਼ੀ ਸੰਤ ਰਾਮਾਨੰਦ ਸ਼ਕਤੀ, ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।